ਸਾਨੂੰ ਕੱਲ ਇੱਕ ਸੂਚਨਾ ਮਿਲੀ ਸੀਗੀ ਕਿ ਕੋਈ ਗੱਡੀਆਂ ਖੋਣ ਵਾਲਾ ਜਿਹੜਾ ਗੈਂਗ ਆ ਉਹ ਜੀਟੀ ਰੋਡ ਤੇ ਐਕਟਿਵ ਹੋਇਆ ਵਾ ਹਾਈਵੇ ਦੇ ਉੱਤੇ ਤੇ ਕਿਸੇ ਹੋਟਲ ਦੇ ਵਿੱਚ ਠਹਿਰੇ ਆ ਅਸੀਂ ਰੁਟੀਨ ਦੇ ਵਿੱਚ ਜਿਹੜਾ ਵਾ ਹੋਟਲਾਂ ਦੀ ਚੈਕਿੰਗ ਕੀਤੀ ਤੇ ਇੱਕ ਦਾਣਾ ਪਾਣੀ ਹੋਟਲ ਜਿਹੜਾ ਵਾ ਉੱਥੋਂ ਸਾਨੂੰ ਤਿੰਨ ਬੰਦੇ ਜਿਹੜੇ ਸੀ ਉਹ ਟਰੇਸ ਹੋਏ ਜਿਨ੍ਹਾਂ ਦੀ ਸਰਚ ਕਰਨ ਤੇ ਉਹਨਾਂ ਦੇ ਕੋਲੋਂ ਇੱਕ ਕੰਟਰੀ ਮੇਡ 33 ਬੋਰ ਦਾ ਪਿਸਤਲ ਮਿਲਿਆ ਵਾ ਤੇ ਉਹਨਾਂ ਦੇ ਖਿਲਾਫ ਅਸੀਂ ਮਕਦਮਾ ਨੰਬਰ 112 ਦਰਜ ਕਰਕੇ ਤੇ ਜਿਹੜਾ ਉਹਨਾਂ ਦੀ ਪੁੱਛਗਿੱਛ ਕੀਤੀ ਆ ਵਾਕਿਆ ਹੀ ਉਹਨਾਂ ਨੇ ਕੋਈ ਪਲਾਨ ਬਣਾਇਆ ਸੀ ਰਾਤ ਨੂੰ ਖਲਚੀਆਂ ਸਾਈਡ ਤੋਂ ਹਾਈਵੇ ਦੇ ਉੱਤੋਂ ਗੱਡੀ ਖੋਣ ਦਾ ਪਹਿਲਾਂ ਵੀ ਇਹਨਾਂ ਤੇ ਪਰਚੇ ਜਿਹੜੇ ਆ ਦਰਜ ਆ ਇਹ ਤਰਨਤਾਰਨ ਗੋਇੰਦਵਾਲ ਸਾਹਿਬ ਦੇ ਲਾਗੋ ਦੇ ਰਹਿਣ ਵਾਲੇ ਆ ਇੱਕ ਇਹਨਾਂ ਦੇ ਵਿੱਚ ਅਰਜਨ ਸਿੰਘ ਆ ਉਹ ਸੂਬਾ ਬੜਿੰਗ ਸਿੰਘ ਪਿੰਡ ਦਾ ਵਾ ਤੇ ਦੋ ਜਿਹੜੇ ਆ ਸਤਰਾਮ ਸਿੰਘ ਤੇ ਗਰਸੇਵਕ ਸਿੰਘ ਇਹ ਮੀਆਂ ਮਿੰਡ ਦੇ ਆ ਤਰਨਤਾਰਨ ਦੇ ਤੇ ਇਹ ਇਹਨਾਂ ਦੀ ਪੁੱਛਗਿੱਛ ਤੋਂ ਵੀ ਪਤਾ ਲੱਗਾ ਵੀ ਜਦੋਂ ਕਿਤੇ ਇਹਨਾਂ ਨੇ ਕੋਈ ਵਾਰਦਾਤ ਕਰਨੀ ਹੁੰਦੀ ਆ ਇਹ ਇੱਥੇ ਜੀਟੀ ਰੋਡ ਤੇ ਹੋਟਲਾਂ ਦੇ ਵਿੱਚ ਠਹਿਰਦੇ ਆ ਤੇ ਉਦੋਂ ਹੀ ਰੋਡ ਤੇ ਚੜਦੇ ਆ ਜਦੋਂ ਇਹਨਾਂ ਨੂੰ ਟਾਸਕ ਮਿਲ ਜਾਂਦਾ ਵਾ ਤੇ ਫਿਰ ਇਹ ਖੋ ਕੇ ਗੱਡੀ ਤੇ ਜਾ ਕੇ ਅੱਗੇ ਵੇਚ ਦਿੰਦੇ ਆ ਇਹ ਵੀ ਇਹਨਾਂ ਨੇ ਕ੍ਰੇਟਾ ਗੱਡੀ ਕਹਿੰਦੇ ਅਸੀਂ ਖੋਣੀ ਸੀਗੀ ਤੇ ਅੱਗੇ 4.5 ਲੱਖ ਦੇ ਵਿੱਚ ਮਾਲਵੇ ਦੇ ਵਿੱਚ ਕਿਸੇ ਨੂੰ ਦੇਣੀ ਕੀਤੀ ਸੀਗੀ ਹੁਣ ਅਸੀਂ ਇਹਨਾਂ ਦੀ ਪੁੱਛਗਿੱਛ ਰਿਮਾਂਡ ਲੈ ਕੇ ਕਰਾਂਗੇ ਉਹ ਵੀ ਬੰਦੇ ਟਰੇਸ ਕਰਾਂਗੇ ਜਿੰਨੂੰ ਗੱਡੀ ਦੇਣੀ ਸੀ ਇਹ ਪੂਰਾ ਗੈਂਗ ਜਿਹੜਾ ਇਹਦਾ ਪਰਦਾ ਫਾਸ਼ ਕਰਾਂਗੇ ਕੋਈ ਨਸ਼ਾ ਨਹੀਂ ਇਸ ਬੰਦੇ ਦਾ ਨਸ਼ੇ ਦੀ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ ਆਈ ਠੀਕ ਹੈ ਮੁੜਲੀ ਤਵਦੀਚ ਇਹੋ ਸਾਹਮਣੇ ਆਇਆ ਵੀ ਇਹ ਗਰੋ ਆ ਗੱਡੀਆਂ ਕੁੱਡੀਆਂ ਜਿਹੜੇ ਖੋਦੇ ਆ ਹਾਈਵੇ ਤੋਂ ਉਹ ਗਰੋ ਆ